ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਆਪਣੇ ਸਾਰੇ ਜ਼ਿਮੀਂਦਾਰ ਭਰਾ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਣੀ ਬਹੁਤੀ ਲੰਬੀ ਨਹੀਂ ਹੈਗੀ, ਸਿਰਫ ਆਪਾਂ ਅੱਜ ਆਪਣੀ ਫਸਲ ਦੇ ਬਾਰੇ ਗੱਲਬਾਤ ਕਰਾਂਗੇ ਤੇ ਬਾਕੀ ਤੁਹਾਡੇ ਜਿਹੜੇ ਤਜਰਬੇ ਨੇ ਤੁਸੀਂ ਕਣਕ ਦੇ ਵਿੱਚ ਕੀਤੇ ਹੈ ਤੇ ਕਿਹੜੀ ਤੁਹਾਡੀ ਕਿਸਮ ਹੈ ਤੇ ਉਹਨਾਂ ਗੱਲਾਂ ਜਿਹੜੀਆਂ ਸਾਰੀਆਂ ਅੱਜ ਦੀ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਕਰਾਂਗੇ। ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਣਾ ਹੈ ਵੀ ਤੁਹਾਡੇ ਜਿਹੜੇ ਸਵਾਲ ਕੀ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਵੀਡੀਓ ਆਪਾਂ ਕਿ ਕਿਵੇਂ ਦੀ ਮਤਲਬ ਆਪਾਂ ਕਣਕ ਦੇ ਸੰਬੰਧਿਤ ਆਪਾਂ ਪਾਈਏ, ਕਿਹੜੀ ਤੁਹਾਨੂੰ ਜਾਣਕਾਰੀ ਦੀ ਜ਼ਰੂਰਤ ਹੈ, ਕਿਉਂਕਿ ਜਿੰਨੀ ਕੁ ਆਪਾਂ ਨੂੰ ਨੌਲੇਜ ਹੁੰਦੀ ਆ ਆਪਾਂ ਸਿਰਫ ਉਨੀ ਕੁ ਜਾਣਕਾਰੀ ਤੁਹਾਡੇ ਤੱਕ ਆਪਾਂ ਪਹੁੰਚਾ ਸਕਦੇ ਹਾਂ। ਇਹ ਗੱਲ ਨਹੀਂ ਕਿ ਮੈਂ ਇਕੱਲਾ YouTube 'ਤੇ ਮਤਲਬ ਵੀਡੀਓ ਬਣਾ ਰਿਹਾ, ਮੇਰੇ ਤੋਂ ਮਤਲਬ ਬਹੁਤ ਵੀਰ ਭਰਾ ਨੇ ਜਿਨ੍ਹਾਂ ਨੂੰ ਮੇਰੇ ਤੋਂ ਵੱਧ ਜਿਹੜੀ ਨੌਲੇਜ ਹੈ। ਮੇਰਾ ਕੰਮ ਕੀ ਹੈ, ਸਿਰਫ ਜਿੰਨੀ ਕੁ ਮਤਲਬ ਮੈਨੂੰ ਨੌਲੇਜ ਹੈਗੀ ਹੈ ਮੈਂ ਉਨੀ ਕੁ ਤੁਹਾਡੇ ਨਾਲ ਸ਼ੇਅਰ ਕਰਦਾ। ਤੁਸੀਂ ਵੀ ਸ਼ੇਅਰ ਕਰੇ ਕਰੋ ਜਿੰਨੀ ਕੁ ਤੁਹਾਨੂੰ ਖੇਤੀ ਬਾਰੇ ਨੌਲੇਜ ਹੈਗੀ ਹੈ, ਕਿਉਂਕਿ ਆਪਾਂ ਇੰਨੇ ਸਾਲਾਂ ਤੋਂ ਮਤਲਬ ਖੇਤੀ ਆਪਾਂ ਕਰਦੇ ਆ ਰਹੇ ਹਾਂ। ਜਿੰਨੀ ਕੁ ਆਪਾਂ ਨੂੰ ਮਤਲਬ ਤਜਰਬਾ ਹੈਗਾ ਖੇਤੀ ਬਾਰੇ, ਜਿਵੇਂ ਕਣਕ ਹੋ ਗਿਆ, ਝੋਨਾ ਹੋ ਗਿਆ, ਜਾਂ ਵਿੱਚ ਕਈ ਵੀਰ ਭਰਾ ਆਲੂ ਵੀ ਲਾਉਂਦੇ ਹੈ, ਸਬਜ਼ੀ ਦੀ ਖੇਤੀ ਵੀ ਕਰਦੇ ਹੈ। ਤੁਸੀਂ ਵੀ ਕੋਸ਼ਿਸ਼ ਕਰੇ ਕਰੋ ਵੀ ਜਿਹੜੀ ਜਾਣਕਾਰੀ ਹੈ ਉਹ ਜ਼ਿਮੀਂਦਾਰ ਭਰਾਵਾਂ ਤੱਕ ਤੁਸੀਂ ਸ਼ੇਅਰ ਜ਼ਰੂਰ ਕਰਿਓ ਕਰੋ, ਕਿਉਂਕਿ ਉਹਦੇ ਨਾਲ ਕੀ ਹੁੰਦਾ, ਜਿਨ੍ਹਾਂ ਵੀਰ ਭਰਾਵਾਂ ਨੂੰ ਨਹੀਂ ਪਤਾ ਉਹਨਾਂ ਨੂੰ ਤਜਰਬੇ ਬਾਰੇ ਪਤਾ ਲੱਗਦਾ ਏ। ਕਈ ਵਾਰ ਆਪਾਂ ਗਲਤ ਚੱਲ ਰਹੇ ਹੁੰਦੇ ਆ, ਉਹਨਾਂ ਨੂੰ ਨੌਲੇਜ ਮਿਲਦੀ ਹੈ ਵੀ ਆਹ ਕੰਮ ਆਪਾਂ ਐਵੇਂ ਕਰਨਾ ਹੈ। ਇਸ ਕਰਕੇ ਤੁਸੀਂ ਵੀ ਜ਼ਰੂਰ ਆਪਣੇ ਤਜਰਬੇ ਸਾਂਝੇ ਕਰੇ ਕਰੋ। ਅਤੇ ਅੱਜ ਦੀ ਵੀਡੀਓ ਸਿਰਫ ਹੈਗੀ ਹੈ, ਆਪਾਂ ਆਪਣੀ ਕਣਕ ਦੇ ਬਾਰੇ ਗੱਲ ਕਰਾਂਗੇ। ਆਪਾਂ ਜੀ ਇਸ ਵਾਰ ਪਹਿਲੀ ਵਾਰ ਰੂਟਾਵੀਟਰ ਦੇ ਨਾਲ ਬਿਜਾਈ ਕੀਤੀ ਸੀ, ਆਪਾਂ PBW 826 ਦੀ ਜਿਹੜੀ ਬਿਜਾਈ ਕੀਤੀ ਹੈ। ਬਾਕੀ ਹੋਰ ਵੀਰ ਭਰਾ ਜਿਹੜੇ 2-3 ਸਾਲ ਤੋਂ ਇਸ ਵੈਰਾਈਟੀ ਨੂੰ ਲਾ ਰਹੇ ਹੈ, ਪਰ ਆਪਾਂ ਆਪਣੇ ਖੇਤ ਦੇ ਵਿੱਚ ਇਸ ਬਾਰੇ ਪਹਿਲੀ ਵਾਰ ਵੈਰਾਈਟੀ ਲਾਈ ਹੈ। ਅਤੇ ਬਾਕੀ ਤੁਸੀਂ ਆਪਣੇ ਬਾਰੇ ਵੀ ਦੱਸਿਓ ਵੀ ਤੁਸੀਂ ਖੇਤ ਦੇ ਵਿੱਚ ਕਿਹੜੀ ਤੁਸੀਂ ਇਸ ਵਾਰ ਵੈਰਾਈਟੀ ਲਾਈ ਹੋਈ ਹੈ, ਝਾੜ ਬਾਰੇ ਵੀ ਦੱਸਿਓ ਵੀ ਪਿਛਲੇ ਸਾਲ ਦੇ ਤੁਹਾਡੇ ਕੀ ਤਜਰਬੇ ਨੇ। ਅਤੇ ਜੇ ਆਪਾਂ ਯੂਰੀਏ ਦੀ ਗੱਲ ਕਰੀਏ ਆਪਣੀ, ਆਪਾਂ ਇਹਦੇ ਵਿੱਚ ਸਿਰਫ 2.5 ਬੈਗ ਯੂਰੀਏ ਦੇ ਪਾਏ ਨੇ, 2.5 ਬੈਗ ਸਿਰਫ ਯੂਰੀਏ ਦੇ ਪਾਏ ਆ। ਆਪਾਂ ਪਹਿਲ ਦਿੰਦੇ ਆ ਜੀ ਜਿਹੜਾ ਆਪਾਂ ਬਿਜਾਈ ਸਮੇਂ DAP ਹੋ ਗਿਆ ਜਾਂ NPK ਹੋ ਗਏ, ਜਿਵੇਂ 12-32-16 ਹੋ ਗਿਆ, ਆਪਾਂ ਉਹਨਾਂ ਨੂੰ ਪਹਿਲ ਦਿੰਦੇ ਆ, ਕਿਉਂਕਿ ਉਹਨਾਂ ਦਾ ਕੰਮ ਕੀ ਹੁੰਦਾ, ਜੇ ਆਪਾਂ ਬਿਜਾਈ ਸਮੇਂ ਥੱਲੇ ਰੇਹ ਆਪਾਂ ਵੱਧ ਪਾ ਦਈਏ, ਆਪਾਂ ਨੇ ਇਹਦੇ ਵਿੱਚ ਤਕਰੀਬਨ 85 ਤੋਂ 90 ਕਿਲੋ ਪਾਇਆ, ਕੁਆਂਟਲ ਵੀ ਆਪਾਂ ਕਈ ਵਾਰ ਪਾ ਦਿੰਦੇ ਆ, ਉਹ ਕੰਮ ਕੀ ਹੁੰਦਾ, ਬਾਅਦ ਦੇ ਵਿੱਚ ਤਾਕਤ ਮਿਲਦੀ ਰਹਿੰਦੀ ਹੈ ਅਤੇ ਕੋਈ ਵੀ ਦਿੱਕਤ ਨਹੀਂ ਆਉਂਦੀ ਆਪਾਂ ਨੂੰ। ਜਿਹੜਾ ਉੱਪਰ ਯੂਰੀਆ ਪਾਉਣ ਦੀ ਜ਼ਰੂਰਤ ਘੱਟ ਹੁੰਦੀ ਹੈ, ਜਿਹੜੀ ਆਪਣੀ ਕਣਕ ਹੈ ਐਵੇਂ ਉਹ ਜਿਹੜੀ ਵਧੀਆ ਜਿਹੜੀ ਗਰੋਥ ਕਰਦੀ ਰਹਿੰਦੀ ਹੈ। ਆਪਾਂ ਇਹਦੇ ਵਿੱਚ DAP ਨਹੀਂ ਪਾਇਆ, ਆਪਾਂ ਨੂੰ ਮਿਲਿਆ ਨਹੀਂ ਸੀ। ਆਪਾਂ 12-32-16 ਜਿਹੜਾ ਇਸ ਦੇ ਵਿੱਚ ਪਾਇਆ ਸੀ ਅਤੇ ਬਹੁਤ ਵਧੀਆ ਨਤੀਜੇ ਨੇ ਅਤੇ ਸਿਰਫ 2.5 ਬੈਗ ਦੇ ਨਾਲ ਆਪਣੀ ਜਿਹੜੀ ਵੈਰਾਈਟੀ ਹੈ ਹੁਣ ਤੱਕ ਪੂਰੀ ਵਧੀਆ ਅਤੇ ਨਸਾਰੇ 'ਤੇ ਹੁਣ ਆ ਗਈ ਹੈ ਅਤੇ ਜਿਹੜੀ ਵੈਰਾਈਟੀ ਨੇ 1-2% ਜਿਹੜਾ ਨਸਾਰਾ ਸ਼ੁਰੂ ਕਰ ਦਿੱਤਾ ਹੈ। ਬਾਕੀ ਤੁਸੀਂ ਦੱਸਿਓ ਵੀ ਇਹ ਵੈਰਾਈਟੀ ਕਿਵੇਂ ਦੀ, 826 ਜਿਹੜੀ ਵੈਰਾਈਟੀ ਹੈ, ਪਿਛਲੇ ਸਾਲ ਤੁਹਾਡੇ ਜਿਹੜਾ ਕੀ ਇਹਦਾ ਨਤੀਜਾ ਰਿਹਾ ਅਤੇ ਤੁਸੀਂ ਕਿੰਨੀ ਜਿਹੜੀ ਖੇਤ ਦੇ ਵਿੱਚ ਯੂਰੀਆ ਪਾਉਂਦੇ ਹੋ ਅਤੇ ਬਿਜਾਈ ਸਮੇਂ ਤੁਸੀਂ ਜਿਵੇਂ DAP ਹੋ ਗਿਆ ਜਾਂ 12-32 ਹੋ ਗਿਆ, ਤੁਸੀਂ ਬਿਜਾਈ ਸਮੇਂ ਕਿੰਨਾ ਥੱਲੇ ਪਾਉਂਦੇ ਹੋ। ਅਤੇ ਬਾਕੀ ਆਪਣੀ ਇਸ ਚੈਨਲ ਦੇ ਉੱਤੇ ਵੀਡੀਓ ਆਪਾਂ ਪਾਉਂਦੇ ਰਹਿੰਦੇ ਆ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੁੰਦੀ ਹੈ। ਸ਼ੇਅਰ ਜ਼ਰੂਰ ਕਰਦੇ ਕਰੋ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿੰਨੀ ਕੁ ਜਿਹੜੇ ਆਪਣੇ ਨਾਲ ਵੀਰ ਭਰਾ ਜੁੜੇ ਹੋਏ ਨੇ।